ਹਾਂਜੀ ਵੀਰੋ, ਸਤਿ ਸ੍ਰੀ ਅਕਾਲ। ਆ ਜਾਓ, ਲੈ ਜਾਓ ਸੁੱਧ ਦੇਸੀ ਘਿਓ, ਜਮਾਂ ਸੁੱਧ ਦੇਸੀ ਘਿਓ ਤੇ ਬਹੁਤ ਵਧੀਆ ਘਿਓ। ਬਾਕੀ ਬਾਈ ਜੀ ਨੂੰ ਪੁੱਛਦੇ ਆ ਵੀ ਇਹਦੇ ਬਾਰੇ ਕੀ ਗੱਲਬਾਤ ਹੈ। ਬਾਈ ਜੀ, ਘਿਓ ਬਾਰੇ ਦੱਸਿਓ।
ਹਾਂਜੀ ਅੱਜ ਵੀਰੇ, ਘਿਓ ਦੀ ਆਪਣੇ ਪਿਓਰ ਸੁੱਧਤਾ ਦੀ, ਪਿਓਰ ਮੱਝਾਂ ਦਾ ਘਿਓ ਆਪਣਾ ਇਹ ਕਹਿ ਕੇ ਦਿੰਦੇ ਆ ਸੁੱਧ।
ਅੱਛਾ ਜੀ।
ਆਪਦੇ ਘਰ ਦੀਆਂ ਮੱਝਾਂ, ਘਰ ਦਾ ਦੁੱਧ ਆ ਸਾਡਾ।
ਅੱਛਾ ਜੀ।
ਅਸੀਂ ਕਿਸੇ ਤੋਂ ਮੁੱਲ ਨਹੀਂ ਲੈਂਦੇ, ਆਪਦੇ ਘਰ ਦਾ ਦੁੱਧ ਤੋਂ ਤਾਂ ਹੀ ਐਡੀ ਵੱਡੀ ਆਪਾਂ ਗਾਰੰਟੀ ਦੇ ਰਹੇ ਹਾਂ ਜੇ ਆਪਣੇ ਕੋਲੇ ਦੁੱਧ ਆਊਗਾ।
ਠੀਕ ਹੈ ਜੀ।
ਕਿਉਂਕਿ ਤੈਨੂੰ ਪਤਾ ਅੱਜ ਕੱਲ ਬਹੁਤ ਚੀਜ਼ਾਂ ਚੱਲਦੀਆਂ ਨੇ, ਕਿਸੇ ਤੋਂ ਲੈ ਕੇ ਆਪਾਂ ਵਿਸ਼ਵਾਸ ਨਹੀਂ ਕਰ ਸਕਦੇ, ਤਾਂ ਹੀ ਸਾਡੀ ਇੰਨੀ ਗਾਰੰਟੀ ਹੈ ਇਹਦੀ।
ਕਿਸੇ ਤੋਂ ਲੈ ਕੇ ਤਾਂ ਹੁਣ ਵਿਸ਼ਵਾਸ ਹੈ ਹੀ ਨਹੀਂ, ਆਪਦੀ ਜਾਨ ਦਾ ਵਿਸ਼ਵਾਸ ਹੈ, ਆਪਦੀ ਜ਼ਬਾਨ ਦਾ।
ਇਹਨੂੰ ਹਾਂ, ਇੱਕ ਹੋਰ ਹਾਂ, ਅਸੀਂ ਆਪਣਾ ਕੋਈ ਇਹ ਆਪਣਾ ਘਿਓ ਇਹੋ ਜਿਹਾ ਇੰਨਾ ਮਤਲਬ ਕਿ ਉਹ ਆ, ਮਰੀਜ਼ ਵੀ ਖਾ ਸਕਦਾ ਇੱਕ ਚਮਚਾ। ਜੇ ਕੋਈ ਡਾਕਟਰ ਕਹਿੰਦਾ ਨਾ ਮਰੀਜ਼ ਨੂੰ ਵੀ ਦਿਓ, ਕੜਿਆ ਹੋਇਆ ਘਿਓ ਆ, ਕੱਚਾ ਘਿਓ ਨਹੀਂ ਹੈਗਾ। ਵਿੱਚ ਮਾਰਕੀਟ 'ਚ ਲੋਕ ਕੱਚੀ ਵੇਚੀ ਜਾਂਦੇ ਨੇ, ਨਾਲੇ ਵੇਟ ਦੇ ਮਾਰੇ ਵੀ ਥੋੜਾ ਜਿਹਾ ਵੇਟ ਦੇਊਗਾ ਤੇ ਸਮੈਲ ਆਪਣੀ ਚੀਜ਼ ਤੁਸੀਂ ਸਮੈਲ ਲੈ ਕੇ ਜੋ ਮਰਜ਼ੀ ਤੇ
ਤੇ ਇਹਨੂੰ ਮਤਲਬ ਜਿਵੇਂ ਹਾਰਟ ਦਾ ਮਰੀਜ਼ ਹੈ ਉਹ ਵੀ ਖਾ ਸਕਦਾ ਹੈ।
ਖਾ ਸਕਦੇ, ਇੱਕ ਚਮਚਾ ਦਿਓ ਉਹਨੂੰ, ਕੜਿਆ ਹੋਇਆ ਇਹ ਆਪਣਾ ਘਿਓ, ਕੱਚਾ ਨਹੀਂ ਹੈਗਾ।
ਅੱਛਾ, ਮੈਨੂੰ ਮਾੜੀ ਮਾੜੀ ਹਾਰਟ ਦੀ ਸ਼ਿਕਾਇਤ ਹੈ, ਮੈਂ ਖਾ ਸਕਦਾ?
ਖਾ ਸਕਦਾ,
ਫਿਰ ਮੈਂ ਤਾਂ ਇੱਕ ਡੱਬਾ ਲੈ ਜਾਊਂਗਾ।
ਲੈ ਜੀ, ਕੋਈ ਚੱਕਰ ਨਹੀਂ।
ਬਾਕੀ ਆਹ ਕਿੰਨੇ ਕਿਲੋ ਦੇ ਨੇ ਜੀ?
ਇਹ ਅੱਧਾ ਕਿਲੋ ਹੈ ਜੀ।
ਅੱਛਾ, ਇਹ ਅੱਧੀ ਕਿਲੋ ਦਾ ਹੈ।
ਇਹ ਆਪਾਂ ਇਹ ਕਹਿਣਾ ਰਾਜੂ ਵੀ ਜਿਹੜਾ ਕੋਈ ਨਵਾਂ ਬੰਦਾ, ਆਪਾਂ ਕਹਿਣਾ ਵੀ ਪਹਿਲਾਂ ਘੱਟ ਲੈ ਜਾਓ, ਜਦੋਂ ਚੀਜ਼ ਦੀ ਪਰਖ ਲਈ ਫੇਰ ਲੈ ਸਭ ਤੋਂ ਵੱਧ ਲੈ ਜਾਓ।
ਅੱਛਾ,
ਆਪਾਂ ਨੂੰ ਕੋਈ ਇਹ ਇਹ ਕੀਮਤ ਹੈਗੀ ਨੌ ਸੌ ਰੁਪਏ ਕਿਲੋ ਜੀ।
ਇਹਦੀ ਕੀਮਤ ਕੀ ਹੈ ਜੀ? ਠੀਕ ਹੈ, ਜਾਇਜ਼ ਹੈ ਜੀ।
ਨਾ ਬਿਲਕੁਲ ਜਾਇਜ਼ ਰੱਖੀ ਹੋਈ ਆ।
ਬਾਕੀ ਤੁਹਾਡਾ ਰੇਟ ਬੜਾ ਵਧੀਆ ਹੈ।
ਨਾ ਅਸੀਂ ਰੇਟ ਰਾਜੂ ਹੋਰ ਆ ਵੀਰੇ। ਇੱਕ ਕਈ ਵਾਰੀ ਬਾਈ ਮੈਨੂੰ ਕਹਿੰਦੇ ਨੇ ਯਾਰ ਵੀ ਤੁਸੀਂ ਐ ਕਿਵੇਂ, ਅਸੀਂ ਅਗਲੇ ਨੂੰ ਐ ਵੀ ਦੱਸ ਦਿੰਦੇ ਆ ਵੀ ਅਸੀਂ ਘਿਓ ਕਿਵੇਂ ਬਣਾ ਰਿਹਾ ਤੇ ਕਿਵੇਂ ਸਾਨੂੰ ਇਹ ਕਿੰਨੇ ਰੁਪਏ ਪੈ ਰਹੇ ਆ। ਆਪਾਂ ਕੋਈ ਓਹਲਾ ਨਹੀਂ ਹੈਗਾ, ਹਰੇਕ ਨੇ ਆਪਣੀ ਕਿਸਮਤ ਖਾਣੀ ਹੈ ਯਾਰ, ਜੋ ਮੇਰੇ ਕਿਸਮਤ ਚ ਉਹ ਮੈਨੂੰ ਆਊਗਾ, ਮੇਰੇ ਕੋਲ ਆਪੇ ਹੀ ਆਉਣਗੇ।
ਦੇਖੋ ਦੇਖੋ ਜੀ, ਮੈਂ ਤੁਹਾਡੀ ਗੱਲ ਤੇ ਸਹਿਮਤ ਹਾਂ, ਅੱਧ ਵਿੱਚੋਂ ਤੁਹਾਡੀ ਗੱਲ ਵੜਦਾ। ਮੈਂ ਵਗ ਗਿਆ ਹਰਿਆਣੇ 'ਚ ਸ਼ੁੱਧ ਘਿਓ ਲੈਣ, ਉੱਥੇ ਹਜ਼ਾਰ ਰੁਪਇਆ ਰੇਟ ਹੈ ਜੀ ਸ਼ੁੱਧ ਘਿਓ ਦਾ। ਬਾਕੀ ਇਹ ਸ਼ੁੱਧ ਘਿਓ ਤੁਹਾਡਾ ਬਹੁਤ ਵਧੀਆ, ਸੌ ਰੁਪਇਆ ਤੁਹਾਡਾ ਘੱਟੇ ਹੋਊਗਾ ਰੇਟ, ਬਹੁਤ ਵਧੀਆ ਹੈ।
ਪਤਾ ਹੀ ਗੱਲ ਹੈ, ਇਹ ਆਪਣਾ ਇੱਕ ਹੋਊਗਾ ਖੜਾ ਹੋਇਆ ਵੀ ਹਰਿਆਣਾ ਹਰਿਆਣਾ, ਉੱਥੇ ਤਾਂ ਜਿਹੜੇ ਆਪਣੇ ਲੋਕ ਦੱਸਦੇ ਨੇ, ਹਰਿਆਣੇ ਦੇ ਲੋਕ ਤਾਂ ਆਪਣੇ ਕੋਲ ਆ ਕੇ ਲੈ ਕੇ ਜਾਂਦੇ।
ਹਾਂ ਵੀ ਤਾਂ ਵੀ ਤੁਹਾਡਾ ਰੇਟ ਵੀ ਵਧੀਆ, ਸ਼ੁੱਧ ਘਿਓ ਹੈ, ਬਹੁਤ ਵਧੀਆ। ਇਹ ਮੈਂ ਦੇਖ ਲਿਆ ਜੀ ਪਰਖ ਕੇ, ਵਧੀਆ ਘਿਓ ਹੈ।
ਹੈਂ।
ਬਾਕੀ ਇੱਕ ਡੱਬਾ ਮੈਂ ਖਾਊਂਗਾ ਵੀ। ਆ ਜਾਓ ਵੀਰੋ, ਲੈ ਜਾਓ ਸ਼ੁੱਧ ਘਿਓ, ਆ ਜਾਓ ਵੀਰੋ, ਲੈ ਜਾਓ ਸ਼ੁੱਧ ਘਿਓ, ਬਹੁਤ ਵਧੀਆ ਸ਼ੁੱਧ ਘਿਓ। ਬਾਕੀ ਸਕਰੀਨ ਦੇ ਉੱਤੇ ਬਾਈ ਦਾ ਨੰਬਰ ਪਾਵਾਂਗੇ ਤੇ ਦੁਕਾਨ ਦਾ ਤੁਹਾਨੂੰ ਸਾਰਾ ਕੁਝ ਐਡਰੈਸ ਦੱਸਾਂਗੇ। ਧੰਨਵਾਦ ਜੀ, ਸਤਿ ਸ੍ਰੀ ਅਕਾਲ।